ਜਿੰਨਾ ਚਿਰ ਮਿਡਲ ਈਸਟ ਦੇ ਵਿੱਚ ਇਕੱਲੇ ਇਜ਼ਰਾਈਲ ਦੇ ਕੋਲ ਨਿਊਕਲੀਅਰ ਵੈਪਨ ਰਹੇਗਾ, ਓਨਾ ਚਿਰ ਮਿਡਲ ਈਸਟ ਦੇ ਵਿੱਚ ਇਜ਼ਰਾਈਲ ਦਾ ਰਾਜ ਚੱਲੇਗਾ। ਇਸ ਇਜ਼ਰਾਈਲ ਦੇ ਰਾਜ ਚੱਲਣ ਦਾ ਸਭ ਤੋਂ ਵੱਡਾ ਫਾਇਦਾ ਜਿਹੜਾ ਅਮਰੀਕਾ ਨੂੰ ਹੋਵੇਗਾ, ਕਿਉਂਕਿ ਅਮਰੀਕਾ ਜਿਹੜੀ ਆ ਇਜ਼ਰਾਈਲ ਦੇ ਸਿਰ ਦੇ ਉੱਪਰ ਆਪਣੀ ਮਿਡਲ ਈਸਟ ਦੇ ਵਿੱਚ ਮਨਮਾਨੀ ਕਰਦਾ ਰਹੇਗਾ। ਜੋ ਵੀ ਅਮਰੀਕਾ ਚਾਹੇਗਾ, ਉਹ ਚੀਜ਼ਾਂ ਮਿਡਲ ਈਸਟ ਦੇ ਵਿੱਚ ਹੋਣਗੀਆਂ, ਕਿਉਂਕਿ ਇਜ਼ਰਾਈਲ ਤੇ ਅਮਰੀਕਾ ਦੋਵੇਂ ਇੱਕ ਦੂਜੇ ਦੀ ਸਪੋਰਟ ਕਰਦੇ ਆ। ਇਸੇ ਹੀ ਕਾਰਨ ਕਰਕੇ ਜਿਹੜੀ ਇਜ਼ਰਾਈਲ ਤੇ ਅਮਰੀਕਾ ਨੇ Iran ਦੇ ਉੱਪਰ ਹਮਲਾ ਕੀਤਾ, ਕਿਉਂਕਿ Iran ਜਿਹੜਾ ਹੈਗਾ ਇੱਕ ਨਿਊਕਲੀਅਰ ਵੈਪਨ ਬਣਾਉਣ ਦੇ ਉੱਪਰ ਕੰਮ ਕਰ ਰਿਹਾ ਸੀ। ਇਹ ਦੋਵੇਂ ਕੰਟਰੀਜ਼ ਇਹ ਚੀਜ਼ ਨਹੀਂ ਚਾਹੁੰਦੀਆਂ ਕਿ Iran ਜਿਹੜੀ ਹੈ ਇੱਕ ਨਿਊਕਲੀਅਰ ਵੈਪਨ ਬਣਾ ਲਵੇ, ਕਿਉਂਕਿ ਜੇ Iran ਨਿਊਕਲੀਅਰ ਪਾਵਰ ਬਣ ਗਿਆ ਤੇ ਮਿਡਲ ਈਸਟ ਦੇ ਵਿੱਚ Israel ਦੇ ਨਾਲ ਨਾਲ ਇੱਕ ਹੋਰ ਇਹੋ ਜਿਹਾ ਦੇਸ਼ ਹੋ ਜਾਵੇਗਾ ਜਿਸ ਦੇ ਕੋਲ ਕਿ ਆਪਣਾ ਨਿਊਕਲੀਅਰ ਵੈਪਨ ਹੋਵੇਗਾ ਅਤੇ Israel ਦੇ ਸਾਹਮਣੇ ਇੱਕ ਹੋਰ ਨਿਊਕਲੀਅਰ ਪਾਵਰ ਖੜੀ ਹੋਵੇਗੀ। Israel ਦਾ ਰਾਜ ਜਿਹੜਾ ਹੈ ਉਸ ਏਰੀਏ ਦੇ ਵਿੱਚੋਂ ਖਤਮ ਹੋ ਜਾਵੇਗਾ, ਮਿਡਲ ਈਸਟ ਦੇ ਵਿੱਚੋਂ ਖਤਮ ਹੋ ਜਾਵੇਗਾ, ਤਾਂ ਅਮਰੀਕਾ ਦੀ ਮਨਮਾਨੀ ਜਿਹੜੀ ਹੈਗੀ ਉਹ ਨਹੀਂ ਚੱਲਣੀ ਇਸ ਏਰੀਏ ਦੇ ਵਿੱਚ। ਇਸੇ ਕਾਰਨ ਕਰਕੇ ਇਹਨਾਂ ਦੋਵਾਂ ਦੇਸ਼ਾਂ ਨੇ ਜਿਹੜਾ ਹੈਗਾ Iran ਦੇ ਉੱਪਰ ਹਮਲਾ ਕੀਤਾ ਹੈਗਾ। Israel ਜਿਹੜਾ ਹਮਲਾ ਕਰ ਰਿਹਾ Iran ਦੇ ਉੱਪਰ, ਇਹਨਾਂ ਨੇ ਕੀਤਾ ਹੈਗਾ, ਬਟ ਜਿਹੜਾ ਅਮਰੀਕਾ ਹੈਗਾ ਇਹਦੀ ਜਿਹੜੀ ਪਿੱਛੋਂ ਪੂਰੀ ਸਪੋਰਟ ਕਰਦਾ ਪਿਆ ਇਸ ਹਮਲੇ ਦੇ ਵਿੱਚ, ਕਿਉਂਕਿ Iran ਦੇ ਕੋਲ ਸਿਰਫ ਇੱਕ ਨਿਊਕਲੀਅਰ ਵੈਪਨ ਹੀ ਨਹੀਂ ਹੈਗਾ, ਬਾਕੀ ਉਹਨਾਂ ਦੇ ਕੋਲ ਜਿਹੜੀ ਹੈਗੀ ਮਿਲਟਰੀ ਜਿਹੜੀ ਹੈਗੀ ਬਹੁਤ ਤਗੜੀ ਹੈਗੀ। ਕਿਉਂਕਿ ਪਿਛਲੇ ਕੁਝ ਦਿਨਾਂ ਦੇ ਵਿੱਚ Iran ਦੇ ਸਟੇਟ ਮੀਡੀਆ ਨੇ ਇੱਕ ਵੀਡੀਓ ਸ਼ੋਅ ਕੀਤੀ ਸੀਗੀ, ਇੰਟਰਨੈਟ ਦੇ ਉੱਪਰ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਤਾਂ ਟੀਵੀ ਦੇ ਉੱਪਰ ਵੀ ਉਹ ਜਿਹੜੀ ਵੀਡੀਓ ਹੈਗੀ ਆਈ ਸੀਗੀ, ਜਿੱਥੇ Iran ਦੇ ਦੋ ਮਿਲਟਰੀ ਲੀਡਰਸ ਇੱਕ ਗੱਡੀ ਦੇ ਉੱਪਰ ਚੜ੍ਹ ਕੇ ਇੱਕ ਅੰਡਰਗਰਾਉਂਡ ਕੰਪਲੈਕਸ ਦੇ ਵਿੱਚ ਟਨਲ ਦੇ ਵਿੱਚੋਂ ਦੀ ਲੰਘ ਰਹੇ ਨੇ। ਅੰਡਰਗਰਾਉਂਡ ਕੰਪਲੈਕਸ ਦੇ ਵਿੱਚ Iran ਆਪਣੀਆਂ ਜਿਹੜੀਆਂ ਨੇ ਐਡਵਾਂਸ ਬੈਲਿਸਟਿਕ ਮਿਜ਼ਾਈਲ ਸ਼ੋਅ ਕਰ ਰਿਹਾ, ਹੋਰ ਰਾਕਟ ਵਗੈਰਾ ਬੜੇ ਇਹਨਾਂ ਨੇ ਸ਼ੋਅ ਕੀਤੇ ਆ ਉਹਦੇ ਵਿੱਚ। ਤੇ ਇਸ ਤੋਂ ਇਲਾਵਾ ਜਿਹੜਾ ਅਲੱਗ-ਅਲੱਗ ਤਰ੍ਹਾਂ ਦੇ ਹੋਰ ਹਥਿਆਰ ਤੇ ਹੋਰ ਜਿਹੜੀਆਂ ਬੜੀਆਂ ਐਡਵਾਂਸ ਮਿਜ਼ਾਈਲਸ ਜਿਹੜੀਆਂ ਨੇ ਇਹਨਾਂ ਨੇ ਸ਼ੋਅ ਕੀਤੀਆਂ ਨੇ ਉਸ ਅੰਡਰਗਰਾਉਂਡ ਕੰਪਲੈਕਸ ਦੇ ਵਿੱਚ। ਸਿਰਫ ਤੇ ਸਿਰਫ ਜਿਹੜਾ ਹੈਗਾ Iran ਦੇ ਕੋਲ ਇੱਕ ਨਿਊਕਲੀਅਰ ਵੈਪਨ ਹੀ ਬਚਦਾ, ਉਸ ਤੋਂ ਇਲਾਵਾ ਜਿਹੜਾ Iran ਦੇ ਕੋਲ ਬਹੁਤ ਸਾਰੇ ਇਹੋ ਜਿਹੇ ਹਥਿਆਰ ਨੇ ਜਿਨ੍ਹਾਂ ਦੇ ਨਾਲ ਉਹ Israel ਦਾ ਜਿਹੜਾ ਡਟ ਕੇ ਸਾਹਮਣਾ ਕਰ ਸਕਦਾ, ਤਾਂ ਉਹ ਕਰ ਵੀ ਰਿਹਾ। ਟੈਲ ਅਵੀਵ ਵਰਗੇ ਸ਼ਹਿਰ ਜਿਹੜੇ ਉਹਨਾਂ ਦੇ ਵਿੱਚ ਹਮਲੇ ਹੋ ਰਹੇ ਨੇ। ਇਸ ਤੋਂ ਇਲਾਵਾ Israel ਦੀਆਂ ਹੋਰ ਵੀ ਕਈ ਜਗ੍ਹਾ ਇਹੋ ਜਿਹੀਆਂ ਹੈਗੀਆਂ ਨੇ ਜਿਨ੍ਹਾਂ ਦੇ ਵਿੱਚ Iran ਦੀ ਮਿਲਟਰੀ ਜਿਹੜੀ ਹੈਗੀ ਅਟੈਕ ਕਰਦੀ ਦਿਖ ਰਹੀ ਹੈ। ਤੁਸੀਂ ਇੰਟਰਨੈਟ ਦੇ ਉੱਪਰ ਵੀ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਪਰ ਵੀ ਇਹ ਸਾਰੀਆਂ ਵੀਡੀਓਜ਼ ਦੇਖ ਸਕਦੇ ਹੋਗੇ। Iran ਦੇ I R G C Air Force commander ਅਮੀਰ ਅਲੀ ਨੇ ਇਹ ਗੱਲ ਕਹੀ ਹੈ ਇਸ ਵੀਡੀਓ ਦੇ ਵਿੱਚ, ਜਿਹੜੀ Iran ਦੇ ਮੀਡੀਆ ਨੇ ਸ਼ੋਅ ਕੀਤੀ ਹੈਗੀ ਇੰਟਰਨੈਟ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ, ਉਸ ਦੇ ਵਿੱਚ ਉਹ ਇਸ ਵੀਡੀਓ ਦੇ ਐਂਡ ਦੇ ਉੱਪਰ ਕਹਿ ਰਹੇ ਨੇ ਕਿ ਜੇਕਰ ਅਸੀਂ ਅੱਜ ਆਪਣੀਆਂ ਜਿਹੜੀਆਂ ਅੰਡਰਗਰਾਉਂਡ ਮਿਜ਼ਾਈਲ ਸਿਟੀਜ਼ ਦਾ ਉਦਘਾਟਨ ਕਰਨਾ ਸ਼ੁਰੂ ਕਰੀਏ ਤਾਂ ਅਸੀਂ ਹਰ ਹਫਤੇ ਜਿਹੜਾ ਹੈਗਾ ਇੱਕ ਮਿਜ਼ਾਈਲ ਸਿਟੀ ਦਾ ਉਦਘਾਟਨ ਕਰ ਸਕਦੇ ਹਾਂ। ਹੁਣ ਤੁਸੀਂ ਇਹਨਾਂ ਦੇ ਇਸ ਬਿਆਨ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ Iran ਦੇ ਕੋਲ ਕਿੰਨੀ ਜ਼ਿਆਦਾ ਮਿਜ਼ਾਈਲਸ ਜਿਹੜੀਆਂ ਨੇ ਹੋਣਗੀਆਂ। ਇਸ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਜੇਕਰ ਤੁਹਾਨੂੰ ਵਧੀਆ ਲੱਗੀ ਹੈ ਤਾਂ ਇਹਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ, ਆਪਣੇ ਪਰਿਵਾਰ ਨਾਲ ਸ਼ੇਅਰ ਕਰਨਾ, ਤੇ ਜੇਕਰ ਤੁਸੀਂ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।